ਜੇ ਕੋਈ ਸ਼ਰਾਬ ਪੀਂਦਾ ਹੈ ਤਾਂ ਉਸਦੇ ਪੈਰ ਵਾਲੀ ਇਹ ਚੀਜ਼ ਜਲਾ ਦਿਓ, ਫਾਇਦਾ ਤੁਸੀਂ ਖੁਦ ਦੇਖਣਾ। ਜਦੋਂ ਅਸੀਂ ਬੱਚੇ ਪੈਦਾ ਕਰਕੇ ਵੱਡੇ ਕਰਦੇ ਹਾਂ ਤਾਂ ਉਹ ਇੱਕ ਮਾਂ ਹੀ ਸਮਝ ਸਕਦੀ ਹੈ, ਪਰ ਉਹ ਬੱਚੇ ਜਦੋਂ ਵੱਡੇ ਹੋ ਕੇ ਨਸ਼ਿਆਂ ਵਿੱਚ ਪੈ ਜਾਣ ਤਾਂ ਮਾਂ ਦਾ ਦਿਲ ਹੀ ਜਾਣਦਾ ਹੈ। ਇਹ ਟੋਟਕਾ ਕਿਵੇਂ ਕਰਨਾ ਹੈ, ਇਹ ਸਭ ਜਾਣਨ ਤੋਂ ਪਹਿਲਾਂ ਚੈਨਲ ਤੇ ਜੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਕਰਨਾ ਕੀ ਹੈ ਕਿ ਜਦੋਂ ਵੀ ਤੁਸੀਂ ਆਪਣਾ ਖਾਣਾ ਬਣਾਉਂਦੇ ਹੋ, ਕੋਈ ਵੀ ਉਸ ਦਾ ਬੱਚਾ ਹੈ, ਭਰਾ ਹੈ, ਪਤੀ ਹੈ, ਜੋ ਵੀ ਇਨਸਾਨ ਸ਼ਰਾਬ ਪੀਂਦਾ ਹੈ, ਉਸ ਦਾ ਜਦੋਂ ਤੁਸੀਂ ਖਾਣਾ ਬਣਾਉਂਦੇ ਹੋ ਤਾਂ ਜੋ ਵੀ ਸ਼ਰਾਬ ਦਾ ਸੇਵਨ ਕਰਦਾ ਹੈ, ਉਸ ਦਾ ਖਾਣਾ ਬਣਾਉਂਦੇ ਤਾਂ ਪਰਮਾਤਮਾ ਦਾ ਨਾਮ ਜ਼ਰੂਰ ਲੈਣਾ ਹੈ। ਪਰਮਾਤਮਾ ਦਾ ਨਾਮ ਉਸ ਇਨਸਾਨ ਦੇ ਲਾਗੇ ਬਹਿ ਕੇ ਵੀ ਲੈਣਾ ਹੈ ਅਤੇ ਅਰਦਾਸ ਕਰਨੀ ਹੈ ਕਿ ਪਰਮਾਤਮਾ ਉਸ ਨੂੰ ਸਿੱਧੇ ਰਾਹ ਪਾਓ। ਹੁਣ ਵਾਰੀ ਹੈ ਟੋਟਕੇ ਦੀ, ਉਪਾਏ ਦੀ। ਤੁਸੀਂ ਉਸ ਆਦਮੀ ਦੀਆਂ ਜੁਰਾਬਾਂ ਪੈਰੋਂ ਲੱਥੀਆਂ ਹੋਈਆਂ, ਮਤਲਬ ਕਿ ਗੰਦੀਆਂ ਜੁਰਾਬਾਂ ਲੈ ਕੇ ਉਸ ਆਦਮੀ ਨੂੰ ਬਿਨਾਂ ਦੱਸੇ ਇੱਕ ਜਰਾਬ ਜਲਾਉਣੀ ਹੈ ਅਤੇ ਸੁਆਹ ਬਣਾ ਲੈਣੀ ਹੈ। ਸਿਰਫ ਇੱਕ ਹੀ ਜਰਾਬ ਜਲਾਉਣੀ ਹੈ, ਦੂਸਰੀ ਜਰਾਬ ਨੂੰ ਉਸੇ ਤਰ੍ਹਾਂ ਹੀ ਰਹਿਣ ਦੇਣਾ ਹੈ ਅਤੇ ਉਸ ਸੁਆਹ ਨੂੰ ਅਤੇ ਇੱਕ ਜਰਾਬ ਨੂੰ ਇਕੱਠਿਆਂ ਕਰਕੇ ਬਾਹਰ ਕਿਤੇ ਡਸਟਬਿਨ ਵਿੱਚ ਸੁੱਟ ਦੇਣਾ ਹੈ। ਘਰੋਂ ਬਾਹਰ ਕਿਤੇ ਰੂੜੀ 'ਤੇ ਵੀ ਸੁੱਟ ਸਕਦੇ ਹੋ, ਪਰੰਤੂ ਘਰ ਤੋਂ ਦੂਰ ਇਹ ਟੋਟਕਾ ਕਰਨ ਨਾਲ ਫਾਇਦਾ ਹੁੰਦਾ ਹੈ। ਤੁਹਾਨੂੰ ਖੁਦ ਹੀ ਜੋ ਵੀ ਫਾਇਦਾ ਹੋਏਗਾ ਦਿਖ ਜਾਏਗਾ, ਪਰੰਤੂ ਕਿਸੇ ਦੇ ਘਰ ਜਾਂ ਕਿਸੇ ਦੇ ਘਰ ਦੇ ਅੱਗੇ ਜਾਂ ਕਿਸੇ ਦੇ ਡਸਟਬਿਨ ਵਿੱਚ ਸੁੱਟਣਾ ਨਹੀਂ ਹੈ, ਇਸ ਨਾਲ ਲੜਾਈ ਪੈ ਸਕਦੀ ਹੈ। ਇੱਕ ਹੋਰ ਟੋਟਕਾ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜੋ ਵੀ ਆਦਮੀ ਸ਼ਰਾਬ ਪੀਂਦਾ ਹੈ, ਉਸ ਦੀ ਬੋਤਲ ਵਿੱਚੋਂ, ਜਿਸ ਬੋਤਲ ਵਿੱਚੋਂ ਸ਼ਰਾਬ ਪੀ ਰਿਹਾ ਹੈ, ਉਸ ਵਿੱਚੋਂ ਥੋੜ੍ਹੀ ਜਿਹੀ ਸ਼ਰਾਬ ਚੋਰੀ ਕਰਕੇ ਉਸਨੂੰ ਬਿਨਾਂ ਦੱਸੇ ਉਸ ਬੋਤਲ ਵਿੱਚੋਂ ਥੋੜ੍ਹੀ ਜਿਹੀ ਸ਼ਰਾਬ ਕਿਸੇ ਕੱਚ ਦੀ ਛੋਟੀ ਜਿਹੀ ਸ਼ੀਸ਼ੀ ਵਿੱਚ ਪਾ ਲੈਣੀ ਹੈ, ਜਿਵੇਂ ਕਿ ਇੱਕ ਦੋ ਢੱਕਣ, ਅਤੇ ਫਿਰ ਉਸ ਸ਼ੀਸ਼ੀ ਨੂੰ ਆਪਣੇ ਪਿੰਡ ਤੋਂ ਜਾਂ ਸ਼ਹਿਰ ਤੋਂ ਕਿਤੇ ਵੀ ਦੂਰ ਸੜਕ ਦੇ ਕਿਨਾਰੇ ਦੱਬ ਦੇਣਾ ਹੈ। ਇਹ ਛੋਟਾ ਜਿਹਾ ਟੋਆ ਪੁੱਟਣਾ ਹੈ ਇੱਕ ਅਤੇ ਉਹਦੇ ਵਿੱਚ ਉਸਨੂੰ ਆਪਾਂ ਨੱਪ ਦੇਣਾ ਹੈ ਉਸ ਸ਼ੀਸ਼ੀ ਨੂੰ। ਅਤੇ ਇਹ ਕਰਨਾ ਕੀ, ਮੰਗਲਵਾਰ ਅਸੀਂ ਇਹ ਉਪਾਅ ਕਰਨਾ ਹੈ। ਇਹ ਬਹੁਤ ਸ਼ਕਤੀਸ਼ਾਲੀ ਉਪਾਅ ਹੈ, ਕੋਈ ਜਾਦੂ ਟੂਣੇ ਵਾਲਾ ਉਪਾਅ ਨਹੀਂ ਹੈ, ਪਰੰਤੂ ਅਜਿਹਾ ਕਰਨ ਨਾਲ ਕਈਆਂ ਦੇ ਘਰ ਬਰਬਾਦ ਹੋਣ ਤੋਂ ਬਚ ਜਾਂਦੇ ਹਨ। ਇਹ ਇੱਕ ਅਜਮਾਇਆ ਹੋਇਆ ਉਪਾਅ ਹੈ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਚੈਨਲ ਦੇ ਨਾਲ ਜੁੜੇ ਰਹੋ। Thank you.